ਆਪਣਾ ਨਾਮ ਦੱਸੋ।
ਮਾਸਟਰ ਜੋਗਿੰਦਰ ਸਿੰਘ, ਅਚਲੀ ਗੇਟ।
ਸਰ, ਜਿਹੜਾ ਅੱਜ ਪ੍ਰੋਗਰਾਮ ਹੈ?
ਅੱਜ ਦਾ ਇਹ ਵਾਤਾਵਰਨ ਪ੍ਰੇਮੀ ਜਿਹੜੇ ਨੇ, ਇਹ ਜੋ ਪ੍ਰਦੂਸ਼ਣ ਫੈਲਿਆ ਵਾ ਸਾਡਾ, ਕੁਦਰਤ ਨਾਲ ਹੀ ਖੇਡ ਖਿਲਵਾੜ ਕਰਕੇ ਜੋ ਸਾਡੇ ਦਰਖਤ ਹਨ, ਉਹ ਘਟਦੇ ਜਾ ਰਹੇ ਹਨ। ਤੁਸੀਂ ਸਾਰਿਆਂ ਨੇ ਇਹ ਵੇਖਿਆ ਸੀ ਕੋਵਿਡ ਵਿੱਚ ਉਹ ਜਿਹੜੀ ਆਕਸੀਜਨ ਗੈਸ ਕਿਸ ਤਰੀਕੇ ਨਾਲ ਥੁੜ ਪੈ ਗਈ ਸੀ। ਤੇ ਇਹ ਬੜਾ ਵੱਡਾ ਇਹਨਾਂ ਦਾ ਉਪਰਾਲਾ ਹੈ ਕਿ ਥਾਂ ਥਾਂ ਦੇ ਉੱਤੇ ਬੜੇ ਵੱਡੇ ਪੱਧਰ ਦੇ ਉੱਤੇ ਦਰਖਤ ਲਾ ਕੇ ਤੇ ਵਾਤਾਵਰਨ ਦੀ ਸੰਭਾਲ ਕਰਕੇ ਜਿਹੜੀ ਹੈ ਉਹਨੂੰ ਦੇ ਨਾਲ ਅਸੀਂ ਵੱਧ ਤੋਂ ਵੱਧ ਜਿਹੜੇ ਹੈ ਦਰਖਤ ਲਾਵਾਂਗੇ ਤੇ ਇਸ ਦੇ ਨਾਲ ਹੀ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਅਸੀਂ ਜਿਹੜਾ ਹੈ ਇਹ ਵਾਤਾਵਰਨ ਦੀ ਸੰਭਾਲ ਕਰ ਸਕੀਏ। ਧੰਨਵਾਦ।
ਜਿਹੜੇ ਜੀਵ ਜੰਤੂ ਆ, ਜਿਹੜੇ ਪੰਛੀ ਆ, ਉਹ ਜਾਣ ਕੇ ਆਲ੍ਹਣੇ ਬਣਾ ਲਏ।
ਹਾਂ, ਬਿਲਕੁਲ ਬਿਲਕੁਲ ਜੀ। ਜਦੋਂ ਕੋਵਿਡ ਦੇ ਵਿੱਚ ਲੋਕਡਾਊਨ ਲੱਗਾ ਸੀ ਤੇ ਜੰਗਲਾਂ ਦੇ ਵਿੱਚੋਂ ਵੀ ਜਿਹੜੇ ਹਨ ਪੰਛੀ ਤੇ ਜਾਨਵਰ ਜਿਹੜੇ ਹਨ ਉਹ ਸਾਰਿਆਂ ਥਾਵਾਂ ਦੇ ਉੱਤੇ ਫਿਰਨ ਲੱਗ ਪਏ ਸੀ, ਕਿਉਂਕਿ ਉਹਨਾਂ ਨੂੰ ਸੁਰੱਖਿਆ ਮਿਲੀ ਸੀ। ਇਸ ਤਰ੍ਹਾਂ ਜਦੋਂ ਦਰਖਤ ਲੱਗਣਗੇ ਤੇ ਉਹਨਾਂ ਦੇ ਜਿਹੜੇ ਹਨ ਘਰ ਬਣਨਗੇ ਤੇ ਉਹ ਪੰਛੀਆਂ ਦੇ ਵਿੱਚ ਵੀ ਵਾਧਾ ਹੋਏਗਾ, ਵਾਤਾਵਰਨ 'ਚ ਵਾਧਾ ਹੋਏਗਾ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਕੁਦਰਤ ਜਿਹੜੀ ਹੈ ਵੱਧਦੀ ਫੁੱਲਦੀ ਰਹੇ ਤੇ ਅਸੀਂ ਸਾਰੇ ਇਸ ਦੇ ਵਿੱਚ ਰਹਿ ਕੇ ਆਨੰਦ ਮਾਣ ਸਕੀਏ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸੰਦੀਪ ਸਲੋਤਰਾ, ਸਹਿ ਸੰਯੋਜਕ ਹਰਿਆਵਲ ਪੰਜਾਬ, ਪੰਜਾਬ ਪ੍ਰਾਂਤ।
ਜਿਹੜਾ ਇਹ ਪ੍ਰੋਗਰਾਮ ਕੀ ਹੈ ਅੱਜ ਦਾ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਪੂਰੇ ਦੇਸ਼ ਵਿੱਚ ਪਰਿਆਵਰਨ ਗਤੀਵਿਧੀ ਦੇ ਵੱਲੋਂ ਔਰ ਪ੍ਰਾਂਤ ਦੇ ਵਿੱਚ, ਪੰਜਾਬ ਦੇ ਵਿੱਚ ਇਹਦਾ ਨਾਮ ਹਰਿਆਵਲ ਪੰਜਾਬ ਹੈ, ਉਹਦੇ ਉਪਰਾਲੇ ਦੇ ਨਾਲ ਇੱਕ ਵੱਖਰੇ ਤੌਰ ਤੇ ਸਮਿਤੀ ਦਾ ਗਠਨ ਕੀਤਾ ਜਾ ਰਿਹਾ, ਜਿਹਦਾ ਨਾਮ ਏਕ ਪੇੜ ਦੇਸ਼ ਕੇ ਨਾਮ। ਪੰਜਾਬ ਦੀ ਜਿਹੜੀ ਸਮਿਤੀ ਹੈ, ਉਹਦੇ ਅਧਿਅਕਸ਼ ਨੇ ਵਰਲਡ ਫੇਮਸ ਜਿਹੜੇ ਐਗਰੀ ਇਕਨੋਮੀ ਦੇ ਮਾਹਰ ਸਰਦਾਰ ਸਰਦਾਰਾ ਸਿੰਘ ਜੋਹਲ, Ex VC PAU, Ex Vice Chancellor Punjabi University ਤੇ ਐਕਸ ਚਾਂਸਲਰ ਬਠਿੰਡਾ ਸੈਂਟਰਲ ਯੂਨੀਵਰਸਿਟੀ ਦੇ। ਉਹਨਾਂ ਦੇ ਨਾਲ ਰਕੇਸ਼ ਸ਼ਾਰਦਾ ਜੀ ਉੱਘੇ ਸਾਇੰਟਿਸਟ ਨੇ ਪੀਏਯੂ ਤੋਂ, ਉਹ ਵਾਈਸ ਪ੍ਰਧਾਨ ਨੇ। ਪਿੰਗਲਵਾੜਾ ਤੋਂ ਸਰਦਾਰ ਰਾਜਵੀਰ ਸਿੰਘ ਐਗਰੀਕਲਚਰ ਡਾਇਰੈਕਟਰ ਜਿਹੜੇ, ਉਹ ਵੀ ਵਾਈਸ ਪ੍ਰਧਾਨ ਨੇ। ਤੇ ਉੱਘੀਆਂ ਹਸਤੀਆਂ ਜਿਨ੍ਹਾਂ ਦੇ ਵਿੱਚ ਰੋਹਿਤ ਮਹਿਰਾ ਜੀ, ਡਿਪਟੀ ਡਾਇਰੈਕਟਰ ਇਨਕਮ ਟੈਕਸ ਦਿੱਲੀ, ਉਹ ਆਪੀ ਵੀ ਪਰਿਆਵਰਨ ਦਾ ਕੰਮ ਕਰਦੇ ਨੇ, ਉਹ ਵੀ ਇਹਦੇ ਚ ਮੈਂਬਰ ਨੇ। ਆਰਟ ਆਫ ਲਿਵਿੰਗ, ਦਿਵਿਆ ਜੋਤੀ।
ਜਿਹੜਾ ਇਹਦਾ ਮੁੱਖ ਮਕਸਦ ਹੈ, ਪੰਜਾਬ ਦੀ ਜਿਹੜੀ ਜੰਗਲਾਤ ਦੇ ਪੱਖ ਤੋਂ, ਹਰਿਆਵਲ ਪੱਖ ਤੋਂ ਸਥਿਤੀ ਉਹ ਬਹੁਤ ਹੀ ਬੜੀ ਮਾੜੀ ਹੈ। UNO ਦੇ ਵੱਲੋਂ ਜਿਹੜਾ ਡਾਟਾ ਦਿੱਤਾ ਗਿਆ ਹੈ, ਸਾਡੇ ਦੇਸ਼ ਦੇ ਅੰਦਰ 432 ਦਰਖਤ ਪਰ ਬੰਦੇ ਦੇ ਪਿੱਛੇ ਚਾਹੀਦੇ ਨੇ, ਜਦੋਂ ਕਿ ਇਸ ਵੇਲੇ ਗਿਣਤੀ ਜਿਹੜੀ ਹੈ ਕੇਵਲ ਮਾਤਰ 28 ਹੈ। ਅਸੀਂ ਚਾਹੁੰਦੇ ਹਾਂ ਕਿ ਜਿਵੇਂ ਕਰੋਨਾ ਨੇ ਆਪਣਾ ਜਿਹੜਾ ਉਹ ਵਿਖਾਇਆ ਸੀ ਰੁਦਰ ਰੂਪ, ਉਹਦੇ ਨਾਲ ਹਰ ਘਰ, ਹਰ ਗਲੀ ਮੁਹੱਲੇ ਦੇ ਅੰਦਰ ਮੌਤ ਦਾ ਜਿਹੜਾ ਤਾਂਡਵ ਮਚਿਆ ਸੀ, ਉਹ ਡਿਊ ਟੂ ਸਾਡੇ ਪਰਿਆਵਰਨ, ਸਾਡੀ ਜਿਹੜੇ ਇਹ ਵਾਤਾਵਰਨ ਹੈ, ਉਹਦੇ ਵੱਲ ਧਿਆਨ ਨਾ ਦੇਣ ਕਰਕੇ ਸੀ। ਅਸੀਂ ਚਾਹੁੰਦੇ ਹਾਂ ਕਿ ਹਰ ਘਰ 'ਚ ਇੱਕ ਇਹੋ ਜਿਹਾ ਵਾਤਾਵਰਨ ਹੋਏ ਜਿਹੜੇ ਐਨਵਾਇਰਮੈਂਟ ਦੇ ਪ੍ਰੋ ਹੋਏ, ਅਸੀਂ ਪਾਣੀ ਦੀ ਬਚਤ ਕਰੀਏ, ਪੌਦਿਆਂ ਨੂੰ ਵੱਧ ਤੋਂ ਵੱਧ ਲਗਾਈਏ, ਭਾਵੇਂ ਕਿਚਨ ਗਾਰਡਨ, ਟੈਰੇਸ ਗਾਰਡਨ, ਕਿਸੇ ਵੀ ਤਰ੍ਹਾਂ ਦੇ ਆ। ਹਰਿਆਵਲ ਪੰਜਾਬ ਤੇ ਇਹੋ ਜਿਹੀਆਂ ਵਰਕਸ਼ਾਪਾਂ ਲਗਾਉਂਦਾ ਰਹਿੰਦਾ। ਤੇ ਇਸ ਮਾਧਿਅਮ ਦੇ ਨਾਲ ਜਿਹੜੀ ਏਕ ਪੇੜ ਦੇਸ਼ ਕੇ ਨਾਮ ਹੈ, ਉਹਦੇ ਮਾਧਿਅਮ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਹਿੰਦੁਸਤਾਨ 'ਚ ਮੈਗਾ ਜਿਹੜੀਆਂ ਪਲਾਂਟੇਸ਼ਨ ਡਰਾਈਵ ਹੈ ਉਹ ਚਲਾਉਣ ਵਾਲੇ ਆ, ਜਿਹਦੇ ਵਿੱਚ ਲੱਖਾਂ ਪੌਦੇ ਸਾਰੀਆਂ ਹੀ ਸਮਾਜਿਕ, ਧਾਰਮਿਕ, ਰਾਜਨੀਤਿਕ ਔਰ ਜਿੰਨੀਆਂ ਵੀ ਐਜੂਕੇਸ਼ਨਲ ਇੰਸਟੀਚਿਊਟ ਨੇ, ਭਾਵੇਂ ਯੂਨੀਵਰਸਿਟੀਆਂ ਨੇ, ਭਾਵੇਂ ਸਕੂਲ ਨੇ, ਉਹਨਾਂ ਦੇ ਮਾਧਿਅਮ ਨਾਲ ਇਹ ਆਉਣ ਵਾਲੇ ਸਮੇਂ 'ਚ ਚੱਲਣਗੇ। ਤੇ ਇਹ ਜਿੰਨਾ ਵੀ ਅਭਿਆਨ ਹੈ, ਉਹ ਸਾਡੇ ਜਿਹੜੇ ਇੱਕ ਮਹਾਨ ਐਨਵਾਇਰਮੈਂਟ ਪ੍ਰੇਮੀ ਹੋਏ ਨੇ, ਉਹ ਸਮਾਜ ਸੇਵਕ ਹੋਏ ਨੇ, ਭਗਤ ਪੂਰਨ ਸਿੰਘ ਜੀ, ਉਹਨਾਂ ਨੂੰ ਇਹ ਸਮਰਪਿਤ ਕੀਤਾ ਜਾਣ ਵਾਲਾ ਹੈ। ਤੇ ਮੈਂ ਸਮਝਦਾ ਕਿ ਸਮਾਜ ਇਸ ਸਮਾਜ ਨੂੰ ਬਚਾਉਣ ਵਾਲੇ ਕੰਮ 'ਚ ਆਪਣਾ ਪੂਰਾ ਸਹਿਯੋਗ ਦੇਗਾ।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਮੁਖ ਸਿੰਘ ਹੈ।
ਸਰ, ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਹੈ?
ਹਾਂ, ਇਹ ਪ੍ਰੋਗਰਾਮ ਅੱਜ ਇੱਕ ਨਾ ਜਿਹੜੀ ਸਮਿਤੀ ਗਠਿਤ ਹੋ ਰਹੀ ਆ, ਜਿਹਦੇ ਚ ਏਕ ਪੇੜ ਦੇਸ਼ ਕੇ ਨਾਮ ਆ। ਇਹ ਜਿਹੜਾ ਸਾਡਾ ਵਾਤਾਵਰਨ ਦੇ ਨਾਲ ਸੰਬੰਧਿਤ ਆਪਾਂ ਦੇਖ ਰਹੇ ਹਾਂ ਕਿ ਸਾਡਾ ਜਿਹੜਾ ਫੋਰੈਸਟ ਏਰੀਆ ਵਾ, ਉਹ ਦਿਨੋਂ ਦਿਨ ਘਟ ਰਿਹਾ ਆ, ਤੇ ਜਦਕਿ ਸਾਡੇ ਜਿਹੜਾ ਨਾ ਫੋਰੈਸਟ ਕਵਰ ਜਿਹੜਾ ਵਾ, ਉਹ 33% ਚਾਹੀਦਾ ਹੁੰਦਾ ਆ ਸਾਰਾ, ਜਿਹੜਾ ਉਹਦੇ ਨਾਲ ਜਿਹੜਾ ਵਾ ਨਾ ਵਾਤਾਵਰਨ ਜਿਹੜਾ ਬੈਲੈਂਸ ਰਹਿੰਦਾ ਆ। ਤੇ ਸਾਡੇ ਜਿਹੜਾ ਨਾ ਇਸ ਵੇਲੇ ਪੰਜਾਬ 'ਚ ਜਿਹੜੇ ਸਰਕਾਰੀ ਅੰਕੜੇ ਉਹ ਤੇ 7% ਦੱਸ ਰਹੇ ਨੇ, ਲੇਕਿਨ ਜਿਹੜੇ ਗੈਰ ਸਰਕਾਰੀ ਅੰਕੜੇ ਨੇ ਉਹ ਸਾਨੂੰ ਜਿਹੜਾ ਵਾ ਨਾ ਉਹ 3% ਦੱਸਦੇ, 3 ਤੋਂ 4% ਜਿਹੜਾ ਵਾ ਨਾ ਫੋਰੈਸਟ ਕਵਰ ਬਚਿਆ ਰਹਿ ਗਿਆ, ਜਿਹੜਾ ਕਿ ਬਹੁਤ ਹੀ ਇੱਕ ਘਾਤਕ ਉਹ ਸਥਿਤੀ ਵਾਲੇ ਪਾਸੇ ਨੂੰ ਸਾਡਾ ਇਹ ਜਿਹੜਾ ਵੱਧ ਰਿਹਾ ਆ। ਤੇ ਇਹਦੇ ਨਾਲ ਜਿਹੜਾ ਵਾ ਨਾ ਉਹ ਬਹੁਤ ਵੱਡੇ ਖਤਰੇ ਜਿਹੜੇ ਨੇ ਮੰਡਰਾ ਰਹੇ ਨੇ, ਜਿਹਨੂੰ ਕਲਾਈਮੇਟ ਚੇਂਜ ਦਾ ਨਾਮ ਦਿੱਤਾ ਜਾ ਰਿਹਾ ਅੱਜ, ਔਰ ਉਹਦੇ ਨਾਲ ਬਹੁਤ ਤਬਦੀਲੀਆਂ ਹੋ ਰਹੀਆਂ ਨੇ ਮੌਸਮ 'ਚ। ਤੇ ਇਸ ਕਰਕੇ ਆਪਾਂ ਉਹ ਜਿਹੜੀ ਔਰ ਉਹਦੇ ਨਾਲ ਬਿਮਾਰੀਆਂ ਵੱਧ ਰਹੀਆਂ ਨੇ, ਜਿਹੜਾ ਇਹ ਸਾਰਾ ਕੁਝ ਹੋਣ ਦੇ ਨਾਲ ਸਾਡਾ ਜਿਹੜਾ ਵਾ ਨਾ ਉਹ ਮਨੁੱਖਤਾ ਦੇ ਉੱਤੇ ਬਹੁਤ ਭਾਰੀ ਖਤਰਾ ਆ ਰਿਹਾ ਵਾ। ਤੋ ਅਸੀਂ ਉਸ ਚੀਜ਼ ਨੂੰ ਕਵਰ ਕਰਨ ਵਾਸਤੇ ਹਰਿਆਵਲ ਪੰਜਾਬ ਜਿਹੜੀ ਸਾਡੀ ਇੱਕ ਸੰਸਥਾ ਵਾ, ਉਹਦੇ ਨਾਲ ਅਸੀਂ ਮਿਲ ਕੇ ਅਸੀਂ ਸਾਰੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਹੋਰ ਜਿਹੜੇ NGOs ਹੈਗੀਆਂ, ਸਾਰੇ ਮਿਲ ਕੇ ਇਸ ਕੰਮ ਨੂੰ ਅਸੀਂ ਪੂਰਾ ਕਰਾਂਗੇ ਤੇ ਪੰਜਾਬ ਦੇ ਵਿੱਚ ਅਸੀਂ ਉਸ ਕੰਮ ਨੂੰ ਜਿਹੜਾ ਵਾ ਨਾ ਚਲਾ ਰਹੇ ਹਾਂ ਜੀ।